ਮੈਂ ਇੱਕ ਬੇਨਤੀ ਕਰਾਂ, ਸਾਡੇ ਵਿੱਚ ਨਾ ਕਈ ਵਾਰੀ ਇੱਦਾਂ ਹੋ ਜਾਂਦਾ ਜੀ, ਸ਼ਗਨ ਦੀ ਰਸਮ, ਆਨੰਦ ਕਾਰਜ ਦੀ ਰਸਮ, ਠੀਕ ਹੈ, ਬਹੁਤ ਗਿਆਨਵਾਨ ਕਈ ਵਾਰੀ ਇਹ ਲਫ਼ਜ਼ ਵਰਤ ਲੈਂਦੇ ਰਸਮ, ਪਰ ਇਹ ਰਸਮ ਨਹੀਂ ਹੈ। ਰਸਮ ਤਾਂ ਹੈ ਵੀ ਕਰੋ ਜਾਂ ਨਾ ਕਰੋ ਕੋਈ ਫਰਕ ਨਹੀਂ ਪੈਂਦਾ। ਨਹੀਂ, ਇਹ ਰਸਮ ਨਹੀਂ, ਇਹ ਮਰਿਆਦਾ ਹੈ। ਕੁੜਮਾਈ ਦੀ ਮਰਿਆਦਾ ਤੁਸੀਂ ਰਹਿਤ ਮਰਿਆਦਾ ਵਿੱਚੋਂ ਪੜ੍ਹੋ, ਆਨੰਦ ਕਾਰਜ ਦੀ ਮਰਿਆਦਾ ਤੁਸੀਂ ਉਹਦੇ ਤੇ ਮਰਿਆਦਾ ਲਿਖਿਆ, ਰਸਮ ਨਹੀਂ ਲਿਖਿਆ। ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਵਾਰੀ ਨਾ ਸਾਡੇ ਚੋਂ, ਚਲੋ ਇੱਥੇ ਤੇ ਸ਼ਾਇਦ ਕੋਈ ਉੱਦਾਂ ਦਾ ਨਾਮ ਬੈਠਾ ਹੋਵੇ, ਨਹੀਂ ਤੇ ਜਿਹੜੇ ਬਾਣੇ ਦੇ ਧਾਰਨੀ ਨਹੀਂ ਨਾ ਹੋਣਾ ਚਾਹੁੰਦੇ ਜਾਂ ਅੱਧ ਵਿਚਾਲੇ ਹੁੰਦੇ, ਜਿਹੜੇ ਜਿੱਦਾਂ ਕੋਈ ਕੰਧ ਤੇ ਖੜਾ ਹੋਵੇ ਨਾ, ਉਹ ਪਤਾ ਨਹੀਂ ਉਹਨੇ ਇੱਧਰ ਨੂੰ ਡਿੱਗ ਪੈਣਾ ਕਿ ਇੱਧਰ ਨੂੰ ਡਿੱਗ ਪੈਣਾ, ਜਾਂ ਕਹਿ ਲਓ ਲਕੀਰ ਤੇ ਖੜਾ ਪਾਰ ਹੋਣਾ ਕਿ ਉਰਾਰ ਹੀ ਰਹਿ ਜਾਣਾ। ਇੱਦਾਂ ਦੇ ਫਿਰ ਸਿਆਣੇ ਕਾਫੀ ਹੁੰਦੇ ਆ। ਅੱਜ ਕੱਲ੍ਹ ਪੜ੍ਹਿਆ ਲਿਖਿਆਂ ਦਾ ਕਾਫੀ ਜ਼ਮਾਨਾ ਹੈ, ਨਾ ਵੀ ਕੋਈ ਪੜ੍ਹਿਆ ਲਿਖਿਆ ਹੋਵੇ ਤੇ ਏ ਆਈ ਜਿਹੜਾ ਉਹ ਪੜ੍ਹਿਆ ਲਿਖਿਆ ਬਣਾ ਹੀ ਦਿੰਦੀ ਹੈ। ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ। ਬਹੁਤ ਵੱਡੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋਣਾ। ਉਹ ਹੋ ਸਕਦਾ ਜਿਹੜਾ ਭਾਈ ਮਤੀ ਦਾਸ ਜੀ ਵਾਂਗ ਆਰੇ ਨਾਲ ਚਿਰਵਾ ਸਕੇ ਆਪਣੇ ਨਾਮ,
ਵਾਹਿਗੁਰੂ।
ਉਹ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋਣਾ ਕੋਈ ਸੌਖਾ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤਾਂ ਬੜਾ ਵੱਡਾ ਭੰਡਾਰ ਨੇ, ਇੱਕ ਜਪਜੀ ਸਾਹਿਬ ਦੇ ਹੀ ਸਿੱਖ ਹੋ ਜਾਈਏ, ਭਾਵ ਕਿ ਜਪਜੀ ਸਾਹਿਬ ਹੀ ਕਮਾ ਲਈਏ ਜ਼ਿੰਦਗੀ 'ਚ, ਬੜੀ ਮੁਸ਼ਕਲ ਗੱਲ ਹੈ, ਬੜੀ ਮੁਸ਼ਕਲ ਗੱਲ ਹੈ। ਪਰ ਇੱਕ ਗੱਲ ਹੈ, ਬਹੁਤ ਮੁਸ਼ਕਲ ਵੀ ਹੋਵੇ, ਬਹੁਤ ਜ਼ਿਆਦਾ ਮੁਸ਼ਕਲ ਵੀ ਹੋਵੇ, ਇੰਨੀ ਮੁਸ਼ਕਲ ਹੋਵੇ ਕਿ ਪਤਾ ਹੀ ਨਹੀਂ ਕਿੱਥੇ ਜਾ ਕੇ ਟਿਕਾ ਹੋਣਾ, ਜਾਂ ਕੋ ਮੁਸ਼ਕਲ ਅੱਤ ਬਣੇ ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾਂ ਬਾਹਰ ਵਾਲੇ ਵੀ ਤੇ ਅੰਦਰ ਵਾਲੇ ਵੀ, ਸਾਕ ਪੇ ਭੱਜ ਖਲੇ। ਹੁਣ ਤੇ ਸਾਰਿਆਂ ਨੇ ਇਕੱਠਿਆ ਹੋਣਾ, ਪਰ ਜੇ ਭੱਜ ਵੀ ਜਾਣ, ਸਭੋ ਭੱਜੈ ਭੱਜੈ ਸਭੋ ਆਸਰਾ ਚੁੱਕੈ ਸਭ ਅਸਰਾਉ, ਚਿਤ ਆਵੈ ਪਾਰ ਬ੍ਰਹਮ ਲੱਗੈ ਨਾ ਤਤੀ ਵਾਹ।